ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲਓ ਜੀ, ਸਵੇਰ ਦਾ ਮੀਂਹ ਪੈ ਰਿਹਾ ਅੱਜ ਫੇਰ। 4 ਵਜੇ ਉੱਠਿਆ ਸੀਗਾ ਜਦ ਮੈਂ, 4:30 ਮੀਂਹ ਸ਼ੁਰੂ ਹੋ ਗਿਆ ਤਾਂ ਦੇਖ ਲਓ, 4:30 ਤੋਂ ਲੈ ਕੇ 9 ਵੱਜ ਚੱਲੇ, 9 ਵਜੇ ਤੱਕ ਐਨ ਪੂਰਾ ਮੀਂਹ ਪੈ ਰਿਹਾ ਹੁਣ ਜੀ। ਹੁਣ ਘਟਿਆ ਮਾੜਾ ਮੋਟਾ ਜਿਹਾ। ਤੇ ਤੁਹਾਨੂੰ ਕੱਲ੍ਹ ਵਾਲਾ ਕਲਿੱਪ ਦਿਖਾਉਂਦਾ ਸੀ, ਮੋਟਰ 'ਤੇ ਗਏ ਸੀਗੇ, ਮੈਂ ਚੱਲ ਬੂਟਿਆਂ 'ਚ ਰੇਹ ਪਾ ਦਈਏ, ਮੀਂਹ ਹੈ ਨਹੀਂ, ਪਰ ਅੱਜ ਮੀਂਹ ਪੈਣ ਲੱਗ ਗਿਆ। ਤੇ ਹੁਣ ਦਿਖਾਉਂਦਾ ਤੁਹਾਨੂੰ ਮੋਟਰ ਵਾਲਾ ਕਲਿੱਪ। ਤੇ ਲਓ ਜੀ, ਮੋਟਰ 'ਤੇ ਪਹੁੰਚ ਗਏ। ਅੰਕਲ ਜੀ ਪਹਿਲਾਂ ਹੀ ਪਹੁੰਚ ਗਏ ਤੇ। ਹੋਰ ਜੀ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਡੈਡੀ ਨੇ ਸਪੈਸ਼ਲ ਕਿਹਾ ਤੁਹਾਨੂੰ ਜੀ।
ਨਾ, ਨਾ।
ਕਹਿੰਦੇ ਪ੍ਰਧਾਨ ਅੰਕਲ ਨੂੰ ਦਿਖਾ ਦਿਓ ਕਿ ਬੂਟੇ 'ਚ ਕਿਆ ਕੁਛ ਪਾਈਏ।
ਜਦ ਮਰਜੀ, ਮੈਂ ਕਿਹਾ ਦਿਨ ਹੋਵੇ, ਰਾਤ ਹੋਵੇ, ਤੇਰੇ ਖਾਤਰ ਹਾਜ਼ਰ ਹਾਂ।
ਸਹੀ। ਹਾਂ। ਮੈਂ ਜਿੰਨੀ ਅੰਕਲ ਨੇ ਹੈਲਪ ਕਰੀ ਮੇਰੀ।
ਨਾ, ਨਾ, ਕੋਈ ਗੱਲ ਨਹੀਂ ਹੈ ਕਿ ਯਾਰ।
ਯੂਰੀਆ, ਡਾਇਆ ਸਾਰਾ ਕੁਛ ਅੰਕਲ ਨੇ ਲਿਆ ਕੇ ਦਿੱਤਾ।
ਜਦ ਮਰਜੀ ਦੱਸ ਦੇ ਤੂੰ। ਯੂਰੀਆ ਡਾਇਆ ਕਿ ਯਾਰ, ਉਦਾਂ ਵੀ ਤੂੰ ਦੱਸ ਦੇ। ਹਾਂ, ਹਾਜ਼ਰ ਹਾਂ।
ਸਹੀ।
ਹਾਂ, ਜੇ ਤਾਂ ਬੱਦਲ ਜੇ ਘੋਰਨ ਲੱਗੇ ਤੇ ਮੈਂ ਤੇਰੇ ਡੈਡੀ ਨੂੰ ਪਹਿਲਾਂ ਹੀ ਕਹਿ ਗਿਆ ਤਾ।
ਅੱਛਾ ਜੀ।
ਮੈਂ ਜੇ ਮੇਰੀ ਲੋੜ ਹੋਈ, ਕਿਸੇ ਵੀ ਤਰ੍ਹਾਂ ਮੈਨੂੰ ਦੱਸ ਦੀਂ।
ਹਾਂਜੀ, ਹਾਂਜੀ।
ਹਾਜ਼ਰ ਹਾਂ।
ਬਾਕੀ ਉੱਪਰ ਤਾਂ ਠੀਕ ਹੈ ਬੂਟਿਆਂ ਨੇ।
ਹਾਂ।
ਇਹ 'ਚ ਕਿਆ ਕਿਆ ਪਾਈ ਹੈ ਇਹਨਾਂ 'ਚ ਹੁਣ?
ਹੁਣ ਆਹੀ ਪਊਗੀ ਤੇਰੀ, ਜਿੰਕ ਏ ਪਊਗੀ।
ਜਿੰਕ?
ਹਾਂ, ਬੁਆਈ ਨਾ ਹਲੇ।
ਬਾਹੁਣਾ ਰਹਿਣ ਦੋ ਹੈ।
ਹਾਂ, ਕਿਉਂ ਮੀਂਹ ਦੱਸਿਆ ਹੋਇਆ।
ਅੱਛਾ ਜੀ।
ਮੀਂਹ ਪਤਾ ਨਹੀਂ ਕਿੰਨਾ ਕੁ ਪੈਣਾ, ਕਿੰਨਾ ਕੁ ਨਹੀਂ ਪੈਣਾ।
ਹਾਂਜੀ, ਹਾਂਜੀ।
ਠੀਕ ਨਹੀਂ ਗੱਲ?
ਠੀਕ।
ਬਸ ਜਿੰਕ ਔਰ ਹੋਰ ਕਿਆ ਪਿਆ ਤੇਰੇ ਕੋਲ?
ਯੂਰੀਆ, ਡਾਇਆ।
ਹਾਂ, ਡਾਇਆ ਪਿਆ?
ਉੱਪਰ ਪਿਆ ਕੋਠੇ 'ਤੇ, ਥੱਲੇ।
ਬਸ ਫਿਰ ਇਹਦੇ ਆਲੇ ਦੁਆਲੇ ਸਿੱਟ ਦੇ।
ਅੱਛਾ, ਹਾਂ। ਰਲਾ ਕੇ, ਹੈ ਨਾ?
ਹਾਂ, ਦੋਹੇ ਰਲਾ ਕੇ ਸਿੱਟ ਦੇ ਇਹਦੇ ਆਲੇ ਦੁਆਲੇ।
ਦੂਸਰਾ ਛਿੱਟਾ ਤੇ ਮੈਂ ਕਿਹਾ ਆਲੇ ਦੁਆਲੇ ਘੁਮਾ
ਆਲੇ ਦੁਆਲੇ ਸਿੱਟੀ, ਛਿੱਟੇ ਨੂੰ ਤਾਂ ਤੇਰਾ ਬਹੁਤ ਲੱਗਣਾ।
ਅੱਛਾ ਜੀ।
ਇਹਨੂੰ ਤੇਰਾ ਘੱਟ ਲੱਗਣਾ ਫਿਰ।
ਲੇਕਿਨ ਆਲੇ ਦੁਆਲੇ ਘੁਮਾਉਣਾ।
ਹਾਂ। ਹੁਣ ਤੂੰ ਇੱਕ ਵਾਰੀ ਵੱਤ ਆਉਣ ਦੇ, ਫਿਰ ਇਹ 'ਚ ਤਿੰਨ ਚਾਰ ਟਰਾਲੀਆਂ ਦੇਸੀ ਰੇਹ ਦੀਆਂ ਪਾ।
ਦੇਸੀ ਰੇਹ ਦੀ?
ਹਾਂ, ਦੇਸੀ ਰੇਹ ਪਾਏ ਤੇ ਬਣਨੀ ਹੈ ਤੇਰੀ ਗੱਲ ਬੂਟਿਆਂ ਦੀ। ਮੈਂ ਦੇਖਤਾ ਇੱਕ ਦਿਨ ਪਹਿਲਾਂ ਵੀ ਗਿਆ ਤਾ।
ਅੱਛਾ ਜੀ।
ਹਾਂ, ਜਿੱਦਣ ਹੈਪੀ ਬਰਥਡੇ ਦਾ ਪਤਾ ਨਹੀਂ ਕਿਹਦਾ ਤਾ ਉਦਣ।
ਕਿੱਦਣ?
ਅਮਲੇ ਨਾਲ ਹੀ ਆਏ ਵੇ ਤੁਸੀਂ।
ਉਰੇ? ਨਹੀਂ।
ਅਮਲੇ ਦਾ ਤਾਂ ਤੇਰਾ ਤਾਂ ਪਤਾ ਨਹੀਂ ਕਿਹਦਾ ਹੈਗਾ ਤਾ ਜਿੱਦਣ ਇੱਕ ਦਿਨ ਹੁਣੀ ਮਹੀਨੇ ਕੁ ਦੀ ਗੱਲ ਆ, 20 ਦਿਨ ਦੀ।
ਅੱਛਾ, ਉਹ ਪੱਪੀ ਆ ਉਹਨੇ ਨਾ।
ਹਾਂ, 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 ਹਾਂ। ਬੂਟੇ ਤੇਰੇ ਵਧੀਆ।
ਬੂਟੇ ਹੋ ਗਏ ਵਧੀਆ ਨਾ।
ਹਾਂ, ਹਾਂ, ਹਾਂ। ਪਰ ਦੇਸੀ ਰੇਹ ਪੈਣਾ ਜ਼ਰੂਰੀ ਨਾ ਇਹ 'ਚ।
ਪਾਉਣਾ ਤਾਂ ਇੱਕ ਤਾਂ ਸਾਨੂੰ ਟਰਾਲੀ ਇੱਕ ਮਿਲਦੀ ਆ ਤਾਂ।
ਹਾਂ, ਹਾਂ।
ਉਹਦੇ ਬਾਅਦ ਕੰਮ ਹੀ ਇੱਧਰ ਉਲਝ ਗਿਆ ਸਾਡਾ। ਉਹਦੇ ਵਿੱਚ ਇੱਕ ਢੇਰ ਲੱਗਿਆ ਵਾ ਉੱਥੇ ਟਰਾਲੀ ਦਾ। ਸ਼ੁਰੂ ਸ਼ੁਰੂ ਚ ਦੇਖਿਆ।
ਅੱਛਾ। ਕੋਈ ਨਾ, ਤੂੰ ਦੱਸ ਦੀਂ ਇੱਥੇ ਕਿਸੇ ਦੇ, ਦੇਸੀ ਰੇਹ ਤਾਂ ਬਹੁਤ ਪਿਆ।
ਪਿਆ।
ਪੰਜ ਚਾਰ ਜਣ ਦੇ ਹੈਗਾ ਇੱਥੇ ਬੰਦਿਆਂ ਦੇ।
ਦੋ ਟਰਾਲੀ ਪੈ ਜੂਗੀ? ਹਾਂ, ਉੱਪਰ ਥੱਲੇ।
ਹਾਂ, ਸਾਰੇ ਜੇ ਪਾਈਂ, ਜੜ੍ਹਾਂ ਦੇ ਨਾ ਪਾਈਂ।
ਸਾਰੇ ਜੇ ਖਿਲਾਰ ਦੀਂ।
ਹੋਰ ਕਿਆ? ਇਹ ਨਹੀਂ।
ਬੂਟੇ ਨੇ ਤਾਂ ਗੱਬੇ ਤੇ ਵੀ ਖਿੱਚ ਲੈਣਾ।
ਖਿੱਚ ਲੈਣਾ, ਇਹ ਤਾਂ ਇੱਕ ਵਹਿਮ ਜਿਹਾ ਹੁੰਦਾ। ਹੁਣ ਤਾਂ ਮੈਂ ਤੈਨੂੰ ਤਾਂ ਕਹਿੰਦਾ ਵੀ ਡਾਈ ਦੇ ਆਲੇ ਦੁਆਲੇ ਪਾ ਦੇ, ਨੇੜੇ ਲੱਗੀ ਜਾਊਗਾ ਨਾ ਫਿਰ।
ਹਾਂਜੀ, ਹਾਂਜੀ।
ਹਾਂ, ਡਾਈ ਗੈਲ ਬਣਨੀ ਨਾ ਗੱਲ।
ਉਹ ਵੀ ਸਰੋਂ ਵੀ ਪਾ ਦੇਵਾਂ?
ਹੈਂ?
ਉਹ ਸਰੋਂ ਨੂੰ ਜਿਹੜੀ ਉਹ ਆਪਣਾ ਕਿਆ ਹੁੰਦਾ, ਤੇਲ ਕਢਾਇਆ ਕਰਦੇ ਘਾਣੀ।
ਘਾਣੀ ਨਹੀਂ, ਘਾਣੀ ਦੀ ਕਿਆ ਲੋੜ ਹੈ ਇਹਦੇ ਵਿੱਚ?
ਹੈਂ। ਏਦਾਂ ਹੀ?
ਹਾਂ, ਹਾਂ। ਬਸ ਜਿੰਕ ਔਰ ਡਾਇਆ ਪਾ ਦੇ।
ਜਿੰਕ ਔਰ ਡਾਇਆ। ਠੀਕ।
ਠੀਕ ਨੀ?
ਥੱਲੇ ਪਾਣੀ ਨਹੀਂ ਸੁੱਕਦਾ।
ਥੱਲੇ? ਮੈਂ ਦੇਖ ਲਓ ਉੱਥੇ ਪਾਣੀ ਗੇਰੇ ਖੜਾ।
ਆ ਜਾਓ। ਇਹਦਾ ਇੱਧਰ ਪਾਣੀ ਭਰ ਜਾਂਦਾ ਓਵਰ। ਹਾਂ। ਇੱਧਰ ਨੂੰ ਛੱਡ ਦਿੰਦਾ, ਅੱਗੇ ਨਿਕਲਦਾ ਨਹੀਂ ਪਾਣੀ।
ਅੱਗੇ ਨਾ ਕੋਈ ਡੌਲ ਉੱਚਾ ਥੋੜ੍ਹਾ ਕਿਆ ਹੈ?
ਹੈਂ?
ਅੱਗੇ ਉੱਚਾ ਹੈ?
ਉਹ ਸਾਡੇ ਖੁੰਝਾ ਜਿਹਾ ਉੱਚਾ, ਉੱਥੇ ਨੂੰ ਉਤਰਦਾ ਨਹੀਂ ਹੈਗਾ ਪਾਣੀ।
ਅੱਛਾ, ਦੇਖ ਲਈ, ਇੱਥੇ ਖਾਲੀ ਜਿਹੀ ਪੱਟ ਕੇ ਕੱਢ ਦੂੰ। ਪਾਣੀ ਖੜਦਾ ਵੀ ਮਾੜਾ ਬੂਟਿਆਂ 'ਚ।
ਹਾਂ, ਪੱਤੇ ਪੀਲੇ ਕਰਨ ਲਾਤੇ ਨੇ।
ਆ ਦੇਖ ਲੈ, ਤਾਂ ਹੀ ਝੜ ਗਏ ਨੇ।
ਹਾਂਜੀ।
ਮੇਰੇ ਵੀ ਖੜਦਾ ਜਾਣੀ ਭੈਣੀ 2 ਕਿੱਲਿਆਂ 'ਚ।
ਅੱਛਾ ਜੀ।
ਪਰ ਫਿਰ ਵੀ ਮੈਂ ਰੈਂਪ ਜਿਹਾ ਬਣਾ ਕੇ ਕੱਢਤਾ ਪਾਣੀ।
ਤੇ ਹੁਣ
ਤੇਰਾ ਪਾਣੀ ਸੁੱਕਦਾ ਨਹੀਂ, ਮੈਂ ਕਿਹਾ।
ਹਾਂ।
ਮੈਂ ਤਾਂ ਉਹ ਪਰੇ ਪਰੇ ਦੇਖਿਆ ਵਾ।
ਪੱਤਾ ਹੀ ਪੱਤਾ ਕਰਤਾ ਸਾਰੇ ਉਹ।
ਹਾਂ, ਪਾਣੀ ਖੜਦੇ ਕਰਕੇ ਹੋ ਗਿਆ। ਨਹੀਂ, ਪਰੇ ਉਤਰਦਾ ਨਹੀਂ ਹੈਗਾ ਪਾਣੀ ਤੇਰਾ।
ਦੇਖਦਾ ਉੱਧਰ ਨੂੰ ਕਰਕੇ, ਜੇ ਇੱਧਰ ਨੂੰ ਵੱਢ ਕੇ ਦੇਖੂੰਗਾ।
ਹੁਣ ਤਾਂ ਤੇਰਾ ਖਤਮ ਹੋ ਗਿਆ ਇਹ ਤਾਂ ਸਮਝ ਲੈ ਇੱਕ।
ਹਾਂ।
ਹੁਣ ਉਹ ਪਰਲੇ ਪਾਸੇ ਨੂੰ ਪਾਣੀ ਤਾਰ ਬਈ ਆਪਣਾ ਵੀ ਤੂੰ। ਫਿਰ ਨਾਲ ਲੱਗਦੀ ਲੰਘ ਜਾਂਦਾ।
ਹਾਂਜੀ, ਹਾਂਜੀ।
ਠੀਕ ਨਹੀਂ?
ਇਹਨੂੰ ਕਿਹਾ ਤਾਂ ਮੈਂ, ਇਹਨੇ ਨਾ ਆਪਣੇ ਰਾਜੂ ਭਈਏ ਨੇ, ਮੈਂ ਕਿਹਾ ਤੂੰ ਇੱਧਰੋਂ ਮੇਰੇ ਕਿੰਨੂ ਪਾਣੀ ਖੋਲ ਦੇ, ਮੈਂ ਉੱਥੇ ਜਾ ਕੇ ਵੱਟ ਤਾਂ ਖੋਲ ਦਿੰਦਾ।
ਉਹਨੂੰ ਕਹਿਣਾ ਵੀ ਉਹ ਗਾਹਾਂ ਵੱਢ ਦੇ।
ਮੈਂ ਤੂੰ ਇੱਧਰ ਤਾਂ ਮੇਰੇ ਕਿੰਨੂ ਵੱਢ ਕੇ ਲੰਘ ਗਿਆ, ਮੈਂ ਉੱਧਰ ਤਾਂ ਵੱਢ ਦਿੰਦਾ।
ਇੱਕ ਪਤਾ ਹੁਣ ਕਿਆ ਹੋ ਗਿਆ? ਹਾਂਜੀ। ਤਿੰਨ ਚਾਰ ਦਿਨ ਮੀਂਹ ਇਹੋ ਜਿਹਾ ਪੈਂਦਾ, ਖੇਤ 'ਚ ਖਤਮ ਹੋਈ ਜਾਂਦਾ।
ਖੇਤ 'ਚ, ਹਾਂਜੀ।
ਲੇਟਮਾ ਪੈਂਦਾ ਨਹੀਂ ਹੈਗਾ, ਲੇਟਮਾ ਤਾਂ ਲੰਘੀ ਵੀ ਜਾਂਦਾ।
ਹਾਂਜੀ, ਹਾਂਜੀ।
ਹਾਂ।
ਜਦ ਨੂੰ ਸੁੱਕਦਾ, ਜਦ ਨੂੰ ਫੇਰ ਪੈ ਜਾਂਦਾ।
ਜਦ ਨੂੰ ਫੇਰ ਪੈ ਜਾਂਦਾ।
ਜਦ ਨੂੰ ਸੁੱਕਦਾ ਫੇਰ ਪੈ ਜਾਂਦਾ।
ਖੇਤ ਦੇ ਵਿੱਚ ਰਹਿੰਦਾ, ਨੱਕਾ ਵੱਢਣ ਵਾਲਾ ਕੰਮ ਹੀ ਨਹੀਂ ਹੈਗਾ।
ਹਾਂਜੀ, ਹਾਂਜੀ।
ਠੀਕ ਨਹੀਂ?
ਵਿੱਚੇ ਖੜੀ ਜਾਂਦਾ।
ਹਾਂ।
ਉੱਪਰ ਠੀਕ ਆ, ਉੱਪਰ ਨਹੀਂ ਖੜਦਾ।
ਹਾਂ, ਉੱਪਰ ਤਾਂ ਤੇਰਾ ਉੱਚੀ ਜਗ੍ਹਾ।
ਉੱਪਰ ਬੱਬਾ ਉਹ ਵੀ ਸੰਘਣੇ ਆ, ਵਿੱਚ ਪਾਣੀ ਘੱਟੇ ਕਰਦਾ।
ਨਹੀਂ, ਖੇਤ ਵੀ ਉੱਚਾ ਤੇਰਾ ਇਹਦੇ ਨਾਲ ਤੇ।
ਹਾਂਜੀ, ਹਾਂਜੀ।
ਹਾਂ, ਉਹਦਾ ਆਟੋਮੈਟਿਕ ਹੀ ਲੰਘ ਜਾਂਦਾ ਥੱਲੇ ਨੂੰ, ਉੱਧਰ ਉੱਧਰ ਨੂੰ।
ਹਾਂਜੀ, ਹਾਂਜੀ।
ਹਾਂ। ਹੋਰ ਡੈਡੀ ਠੀਕ ਆ ਬਾਈ?
ਡੈਡੀ ਠੀਕ ਹੈ ਯਾਰ, ਫਸਟ ਕਲਾਸ।
ਹੋ ਜਾਣਾ ਠੀਕ ਸਾਰਾ ਕੰਮ।
ਹਾਂਜੀ, ਹਾਂਜੀ।
ਕਰੂ ਬਾਬਾ ਨਾਨਕ ਬਾਈ।
ਬਾਬੇ ਨਾਨਕ ਪਰੇ ਆਸ ਆ ਹੁਣ।
ਹਾਂ, ਬਾਬੇ ਨਾਨਕ ਨੇ ਕਰਨਾ। ਟਾਈਮ ਤਾਂ ਚਲੋ ਲੱਗਦਾ।
ਹਾਂ, ਟਾਈਮ ਤਾਂ ਲੱਗਦਾ ਹੀ ਆ ਹਰੇਕ ਚੀਜ਼ ਨੂੰ।
ਹਾਂ, ਟਾਈਮ ਲੱਗਦਾ।
ਬਾਈ ਠੰਡੇ ਸੁਭਾਅ ਨਾਲ ਚੱਲਦੇ ਆ।
ਹਾਂ, ਹਾਂ, ਠੀਕ ਆ।
ਹਾਂਜੀ, ਹਾਂਜੀ। ਬਾਕੀ ਕੱਦੂ ਵੀ ਲੱਗ ਗਿਆ ਹੈ।
ਹਾਂ, ਮੈਂ ਤੇ ਦੇਖ ਲਾ ਭਾਈ।
ਉਦਣ ਕੱਦੂ ਛੱਡ ਕੇ ਗਿਆ ਤਾਂ ਮੈਂ, ਮੈਨੂੰ ਇੱਕੇ ਕੱਦੂ ਦਿਖਿਆ ਤਾ।
ਹਾਂ, ਹਾਂ।
ਮੈਂ ਚੱਲ ਇੱਕ ਕੱਦੂ ਇੰਨੇ ਮੈਂ ਦੂਈ ਸਬਜ਼ੀ ਲੈ ਗਿਆ ਤਾ, ਉਹਦੀ ਤੋਰੀਆਂ।
ਅੱਛਾ।
ਉਹ ਲੈ ਗਿਆ ਤਾ ਕਾਫੀ, ਮੈਂ ਚੱਲ ਕੱਦੂ ਗਿਆ ਨੂੰ ਇੰਨੇ ਜਾਨੂੰ ਵਧ ਜਾਊਗਾ ਹੋਰ।
ਤੋਰੀਆਂ ਤਾਂ ਸਾਡੇ ਵੀ ਪੁਰਾਣੇ ਘਰ 'ਚ ਲੱਗਣ ਲੱਗ ਗਈਆਂ।
ਅੱਛਾ ਜੀ।
ਪਰ ਸਾਡੇ ਨਹੀਂ ਲੱਗੀਆਂ, ਪੜੋਸੀਆਂ ਦੇ ਲੱਗਣ ਲੱਗ ਗਈਆਂ ਜਾ ਕੇ ਟੀਨਾਂ ਪਰ।
ਬੱਲੇ। ਆਹ ਸਾਡੇ
ਦੂਏ ਪਾਸੇ ਮੈਂ ਕਿਹਾ ਬੇਲ ਤਾਰਨੀ ਨਹੀਂ ਹੈਗੀ, ਉਹ ਦੂਏ ਪਾਸੇ ਬੇਲ ਲੰਘ ਗਈ।
ਅੱਛਾ ਜੀ। ਹੁਣ ਆਹ ਬੇਲ ਦੇਖ ਲਓ ਕਿੱਧਰ ਕਿੱਧਰ ਨੂੰ ਘੁੰਮੀ ਵੀ ਹੈ।
ਇਹਨੂੰ ਵੀ ਬਹੁਤ ਬੜੀ ਤੋਰੀ ਲੱਗੀ, ਮੈਂ ਕਿਹਾ ਇਹਨੂੰ ਵੀ ਤੋਰੀ।
ਉਹ ਲੱਗੀ ਵੀ, ਉਹ ਦੇਖੋ।
ਇੱਕ ਆਹ ਵੀ ਲੱਗੀ ਵੀ ਆ।
ਬੱਲੇ, ਬੱਲੇ ਜੋ ਸਾਡੇ ਖਾ ਨਹੀਂ ਆਉਣ ਤੋਰੀਆਂ।
ਇੱਕ ਇੱਥੇ ਲੱਗੀ ਵੀ ਤੋਰੀ।
ਉਹ ਮੂਹਰੇ ਬਹੁਤ ਲੱਗੀਆਂ ਹੋਈਆਂ ਜੀ।
ਹਾਂ।
ਟੁੱਟਦੀ ਨੂੰ ਕੋਠੇ 'ਤੇ ਦਿਖਾਉਂਗਾ ਤੁਹਾਨੂੰ। ਲੈ ਵੀ ਅੱਜ ਕੱਦੂ ਦਾ ਨੰਬਰ ਲੱਗੂਗਾ। ਕੱਦੂ ਇੱਕ, ਇਹ ਤਾਂ ਕੱਦੂ ਦੋ, ਉਹ ਲੱਗਿਆ ਵਾ ਇੱਕ। ਮੈਂ ਤੋੜ ਲਈਏ ਨਾ। ਚਾਕੂ ਕੱਢਾਂ ਕਿ ਏਦਾਂ ਹੀ?
ਹੈਂ?
ਚਾਕੂ ਕੱਢਾਂ ਏਦਾਂ ਹੀ?
ਨਾ, ਨਾ, ਏਦਾਂ ਹੀ ਟੁੱਟ ਜਾਣਾ। ਤੋੜ ਲੈਂਦੇ, ਕੋਈ ਨਹੀਂ। ਤੇ ਡੈਡੀ ਨੇ ਤਾਂ ਗੱਲ ਬਣਾ ਕੇ ਰੱਖਣੀ ਸੀ।
ਪੂਰੀ ਐਨ। ਉਹ ਥੋੜ੍ਹੀ ਸੈਟਿੰਗ ਨਹੀਂ ਕਰਨੀ ਤੀ।
ਆਉਣਾ ਜਾਣਾ ਰਹਿੰਦਾ ਤਾਂ ਬਹੁਤ ਹੈ ਨਾ।
ਹਾਂਜੀ, ਹਾਂ, ਰੌਣਕ ਲੱਗੀ ਰਹਿੰਦੀ ਤੀ ਫਿਰ।
ਰੌਣਕ ਲੱਗੀ ਰਹਿੰਦੀ ਸੀ ਬਾਈ।
ਡੈਡੀ ਇੱਧਰ ਸਾਂਭੀ ਜਾਂਦਾ ਤਾ, ਜਿਹੜਾ ਮਾੜਾ ਮਾੜਾ ਕੰਮ, ਫਿਰ ਮੈਂ ਇੱਧਰ ਆ ਜਾਂਦਾ ਤਾ, ਮੈਂ ਉੱਧਰ ਲੱਗਿਆ ਰਹਿੰਦਾ ਤਾ।
ਰੌਣਕ ਰਹਿੰਦੀ ਸੀ ਭਾਈ। ਚੱਲ, ਹੋਣਗੇ ਰੌਣਕਾਂ ਫੇਰ ਭਾਈ ਦੁਬਾਰਾ।
ਹਾਂਜੀ, ਹਾਂਜੀ। ਤੋੜ ਲਈਏ।
ਹੈਗਾ 2 ਕਿਲੋ ਦਾ।
ਹਾਂ, ਹਾਂ, 2 ਕਿਲੋ ਦਾ ਹੋਣਾ, 2-3, ਹਾਂ, 2 ਕਿਲੋ ਦਾ ਹੋਊਗਾ ਬਾਈ।
ਆਰਾਮ ਨਾਲ। ਉਹ ਜ਼ਿਆਦਾ ਭਾਰੀ ਹੋਣਗੇ।
ਹਾਂ, ਉਹਦਾ ਜ਼ਿਆਦਾ ਹੋਊਗਾ, 3-4 ਕਿਲੋ ਦਾ। ਹੁਣ ਇਹ ਵੀ 30 ਰੁਪਏ ਕਿਲੋ ਆ।
ਬੱਲੇ, ਤਾਰ ਚ ਫਸ
ਹੋਵੇ ਭਾਈ।
ਬਰਸਾਤ ਕਰਕੇ ਲੱਗੇ ਨਹੀਂ ਨਾ, ਰੇਟ ਵਧ ਗਏ।
ਹੁਣ ਮੈਂ ਕਿਹਾ ਬਹੁਤ ਲੱਗਣੇ ਇਹ ਤੇਰੇ ਕੱਦੂ।
ਇਹ ਲੈ, ਆਹ ਹੈ 3 ਕਿਲੋ ਦੀ।
ਹੁਣ ਤੇਰੇ ਕੱਦੂ ਲੱਗੇ ਹੋ ਜਾਣੇ ਇਹ।
ਇੱਕ ਹੋਰ ਤਿਆਰ ਹੈ।
ਜੇ ਇੱਕ ਵਾਰੀ ਲੱਗਣ ਲੱਗ ਗਏ ਨਾ, ਫੇਰ ਨਹੀਂ ਹਟਦੇ ਇਹ।
ਹਾਂਜੀ। ਨਾ, ਪਹਿਲਾਂ ਦੋ ਕੁ ਵਾਰ ਲੈ ਕੇ ਗਿਆ ਤਾਂ।
ਨਾ ਤੋਰੀਆਂ ਹੋ ਗਈਆਂ, ਅੰਗੂਰਾਂ ਦੀ ਬੇਲ ਹੋ ਗਈ ਹੈ।
ਹਾਂਜੀ, ਐਟਮਾਂ ਤਾਂ ਕਾਫੀ ਲਾਈਆਂ ਤੀਆਂ।
ਐਟਮਾਂ ਖਾਸੀਆਂ। ਲੈ ਭਾਈ। ਮੈਂ ਉਹਦੇ ਵਿੱਚ ਤਾਂ ਤੂੰ ਉਹ ਪਾਈ।
ਜਿੰਕ।
ਜਿੰਕ।
ਮੈਂ ਲਿਆਉਂਦਾ, ਕੱਲ੍ਹ ਨੂੰ ਇਹ ਪਾ ਦੇਣਾ।
ਹਾਂ, ਹੋਰ ਕੀ।
ਨਹੀਂ ਤੇ ਥੱਲੜੇ 'ਚ ਕਿਆ ਕਰੀਏ ਪਾਣੀ ਦਾ ਹੀ? ਤੂੰ
ਹਲੇ ਤੇਰਾ ਕੁਛ ਨਹੀਂ ਹੋਣਾ। ਮੀਂਹ ਦੱਸਿਆ ਵਾ 2-3 ਦਿਨ।
ਹਾਂਜੀ।
ਦੇਖ ਲੈ ਕਿਆ ਬਣਦਾ। ਹਾਂ। ਦੇਖ ਲੈ ਕਿੰਨਾ ਮੱਛਰ ਆ।
ਆਹੋ, ਖੜਨੇ ਆ ਪੈਰਾਂ।
ਹਾਂ, ਮੈਂ ਤੈਨੂੰ ਕਿਹਾ ਤਾ ਵੀ ਖੜਨੇ ਨਹੀਂ ਦਿੰਦਾ। ਮੈਂ ਤੇ ਪਹਿਲਾਂ ਕਿਤੇ ਆਉਣ ਤੇ ਇੱਥੇ ਗੇੜਾ ਕੱਢ ਕੇ ਆਇਆ ਸਾਰੇ ਚ।
ਅੱਛਾ ਜੀ।
ਬਸ ਮੱਛਰ ਕਹਿੰਦਾ ਵੀ ਖੜ੍ਹੀਂ ਨਾ। ਦੇਖ ਲੈ ਤੂੰ।
ਆ ਜਾਓ ਉੱਪਰ ਦਿਖਾਵਾਂ ਤੁਹਾਨੂੰ।
ਚਲੋ ਬਾਈ।
ਉੱਪਰ ਵੀ ਕਾਫੀ ਸਮਾਨ ਲੱਗ ਗਿਆ। ਐ ਵੀ ਦਾਏ ਲਾ ਗਿਆ, ਵੱਢ ਲੈ ਗਿਆ ਕੋਈ।
ਹੈਂ?
ਵੱਢ ਲੈ ਗਿਆ।
ਕਿਆ?
ਔਰੇ ਲੱਗੀਆਂ ਵੀ ਤੀ ਕਾਫੀ।
ਤੋਰੀਆਂ?
ਹਾਂ।
ਹਾਂ।
ਔਰੇ ਤੀਆਂ ਤਿੰਨ ਚਾਰ ਔਰੀ।
ਬਸ ਫਿਰ ਤਾਜ਼ੀਆਂ ਤੋੜੀਆਂ, ਕੋਈ ਨਹੀਂ।
ਹਾਂ। ਚੱਲ ਵਾਧੂ ਆ, ਕਿਹੜਾ ਮੁੱਕਦੀਆਂ।
ਬਸ ਇਹ ਤਾਂ ਮੈਂ ਕਿਹਾ ਲੱਗਦੀਆਂ ਬਹੁਤ, ਬੇਲ ਬਹੁਤ ਬੜੀ ਆ ਨਾ।
ਹਾਂ, ਦੋ ਬਸ, ਇੱਕ ਇੱਧਰ ਹੈ, ਇੱਕ ਆਪਣੀ ਇੱਧਰ ਵੀ ਹੈ।
ਹੋਰ ਕਿਆ?
ਦੋ ਬਸ ਬੇਲ ਹੈ।
ਇਹ ਤਾਂ ਜੇ ਕਿਤੇ ਉੱਚੀ ਜਗ੍ਹਾ ਚੜ੍ਹ ਜਾਵੇ ਨਾ, ਜਿੱਕਣਾ ਆਹ ਦਰਖਤ ਆ।
ਹਾਂਜੀ।
ਇਹ ਤਾਂ ਰੋਜ਼ ਮੈਂ ਕਹਿੰਦਾ
ਸਬਜ਼ੀ ਇਹਦੀ ਚੱਲੇ।
ਫੁੱਟੇ ਵਧਣੇ ਨੂੰ ਜਾਂਦੀ ਆ।
ਸੁੰਡੀ ਵੀ ਬਹੁਤ ਪਈ ਵੀ ਉੱਪਰ।
ਹਾਂ, ਸੁੰਡੀ ਨਹੀਂ, ਸੁੰਡੀ ਇਹਦੇ ਕਰਕੇ ਹੋ ਗਈ ਨਾ, ਬੂਟਿਆਂ ਕਰਕੇ ਨੇੜੇ।
ਹਾਂਜੀ। ਮੈਂ ਇੱਧਰ ਵੀ ਤਾਰ ਲੱਗੀ ਹੋਈ ਕਰੰਟ ਵਾਲੀ।
ਹਾਂ ਹਾਂ।
80 ਰਹਿਣਾ ਪੈਂਦਾ। ਇਹਦਾ ਵੀ ਬਚਾਅ ਰੱਖਣਾ ਪੈਂਦਾ ਵੀ ਸੱਪ ਸੁੱਪ ਦਾ ਕੁਛ ਨਹੀਂ ਪਤਾ ਹੁੰਦਾ।
ਕੁਛ ਵੀ ਨਹੀਂ ਪਤਾ, ਉਹਨੇ ਉੱਪਰ ਹੀ ਚੜ੍ਹਨਾ ਬਸ।
ਉਹ ਸਾਡੇ ਪਿੰਡ ਅਮਰੂਦ ਪਾ ਸੱਪ ਬੈਠਾ ਤਾ ਦੇਖ ਲੈ।
ਬੱਲੇ, ਬੱਲੇ, ਬੱਲੇ।
ਐਡਾ ਕਾਫੀ ਬੜਾ ਤਾ, ਐਡਾ ਬੜਾ ਤਾ।
ਬਾਈ, ਨਿਗਾਹ ਰੱਖਣੀ ਚਾਹੀਦੀ ਬਸ।
ਬੜੇ ਡੈਡੀ ਨੇ ਦੇਖਿਆ, ਡੈਡੀ ਨਿਕਲਣ ਲੱਗਿਆ ਤਾ ਉੱਥੇ ਨੂੰ, ਬੇਲ ਪਰ ਨੂੰ।
ਹਾਂ।
ਇਹ ਦੇਖਿਆ ਉੱਪਰ ਸੱਪ ਐਨ ਲਿਪਟਿਆ ਬੈਠਾ ਤਾ ਉਹਨੂੰ, ਆਪਣਾ ਅਮਰੂਦ ਨੂੰ। ਮੈਂ ਕਿਹਾ ਬੇਲ ਏ ਵੱਢ ਦੇ ਉੱਥੇ, ਹੁਣ ਕੋਈ ਪਤਾ ਨਹੀਂ।
ਸੱਪ ਦਾ ਤਾਂ ਬਹੁਤ ਖਤਰਾ, ਬਹੁਤ।
ਬਹੁਤ ਹੀ।
ਹਾਂ।
ਚਲੋ ਜੀ, ਦੇਖਦੇ ਫਿਰ ਹੁਣ।
ਜਾਮਣ ਹੋ ਗਈ ਹੈ?
ਜਾਮਣ ਲੱਗੀ ਹੈ ਨਹੀਂ।
ਲੱਗੂਗੀ, ਹਾਂ। ਗਾਹਾਂ ਲੱਗਣ ਲੱਗ ਜਾਣੇ, ਬਸ ਹੋ ਗਈ ਬੜੀ ਹੁਣ। ਹਾਂ।
ਤੇ ਅੱਜ ਰੇਹ ਲੈ ਕੇ ਆਉਣਾ ਤਾਂ ਹੁਣ ਲੱਗਦਾ ਨਹੀਂ ਬਈ ਰੇਹ ਲੈ ਕੇ ਆ ਹੋਊਗਾ ਅੱਜ। ਮੀਂਹ ਦੇਖੋ, ਮੀਂਹ ਪਈ ਜਾਂਦਾ। ਬੂਟੇ ਨੇ ਪਾਣੀ ਕੱਢਣਾ ਤਾਂ ਅੱਜ ਮੰਮੀ, ਅੱਜ ਫੇਰ ਮੀਂਹ ਪੈ ਗਿਆ। ਉਹੀ ਜਿੰਨਾ ਪਾਣੀ ਸੁੱਕਦਾ, ਉਨਾ ਹੀ ਫੇਰ ਮੀਂਹ ਪੈ ਜਾਂਦਾ।
ਕੱਲ੍ਹ ਨੂੰ ਪਤਾ ਲੱਗ ਜੂ ਅੱਜ ਦਾ
ਤੇ ਹੁਣ ਤੁਹਾਨੂੰ ਸਵੇਰ ਵਾਲੇ ਸ਼ਾਟ ਦਿਖਾਉਂਦਾ ਜਾਂ ਮੀਂਹ ਪੈਂਦਾ ਤਾ ਐਨ ਤੇਜ਼। ਹਲੇ ਉੱਪਰ ਟਾਕੀਆਂ ਲੱਗੀਆਂ, ਉੱਪਰ ਚੜ੍ਹ ਕੇ ਦੇਖਣਾ ਪੈਂਦਾ ਪਾਣੀ ਪੂਣੀ ਦਾ, ਪਾਣੀ ਅੰਦਰ ਨਾ ਆ ਜਾਵੇ। ਸਵੇਰੇ ਜ਼ੋਰ ਕੀ ਪੈਂਦਾ ਤਾ ਨਾ ਮੀਂਹ, ਹੁਣ ਠੀਕ ਹੈ ਨਾ। ਨਾ ਬਾਛੜ ਦਾ ਮੀਂਹ ਆ, ਅੰਦਰ ਨੂੰ ਆ ਜਾਂਦਾ ਕਈ ਵਾਰ।
ਇੰਨਾ ਨਹੀਂ ਆਉਂਦਾ। ਮਾੜਾ ਮੋਟਾ ਜਿਹਾ।
ਨਾ, ਮਾੜਾ ਮੋਟਾ ਆਉਂਦਾ, ਉਹ ਤਾਂ ਜਣਾ ਆਹ ਕੱਢਣਾ ਪੈ ਜਾਂਦਾ ਫਿਰ ਪਾਣੀ।
ਦਰਵਾਜ਼ੇ ਲੱਗੇ ਤੇ ਹਟ ਜਾਂਦਾ।
ਹਾਂ, ਬਾਕੀ ਠੀਕ ਆ ਮੌਸਮ, ਐਨ ਠੰਡਾ ਠੰਡਾ ਜਿਹਾ ਰਹਿੰਦਾ ਹੈ।
ਚਲੋ ਵਧੀਆ।
ਹਾਂਜੀ। ਲੋ ਜੀ, ਮੀਂਹ ਨਹੀਂ ਅੱਜ ਹਟਦਾ ਲੱਗਦਾ, ਫੇਰ ਤੇਜ਼ ਹੋ ਗਿਆ। ਗਿੱਲਾ ਜਿਹਾ ਕੈਨੇਡਾ 'ਚ ਏਦਾਂ ਹੁੰਦਾ ਹੈ ਨਾ ਵੀ।
ਹਾਂ, ਹੌਲੀ ਹੌਲੀ ਪਈ ਜਾਂਦਾ ਏਦਾਂ।
ਪਈ ਹੋ ਜਾਂਦਾ ਉੱਥੇ।
2 ਮਹੀਨੇ ਹੋ ਗਏ ਪੈਂਦੇ ਪੈਂਦੇ ਨੂੰ।
ਅਰੇ ਐਨ ਚੱਲਦਾ ਪਾਣੀ। ਤੇ ਲੋ ਜੀ, ਮੀਂਹ ਸ਼ੁਰੂ ਹੋ ਗਿਆ ਬਈ ਤੇਜ਼ ਐਨ। ਚਾਚਾ ਜੀ ਘਰਾਂ ਆਏ ਤੇ ਹੁਣੇ ਤੇ ਮੀਂਹ ਸ਼ੁਰੂ ਹੋ ਗਿਆ। ਚਲ ਐਤਕੀ ਵਧੀਆ ਇਕੱਠਾ ਤਾਂ ਨਹੀਂ ਮੀਂਹ ਆਉਂਦਾ ਹੁਣ।
ਥੋੜਾ ਥੋੜਾ ਪਈ ਜਾਂਦਾ ਹੈ।
ਹਾਂ, ਕਿ ਪਾਣੀ ਜਿਹੜਾ ਖੜਦਾ ਨਹੀਂ, ਨਿਕਲੀ ਜਾਂਦਾ ਨਾਲ ਦੀ ਨਾਲ। ਕਣਕਾਂ ਨੂੰ, ਧਾਨਾਂ ਨੂੰ ਤਾਂ ਵਧੀਆ ਲੱਗੀ ਜਾਂਦਾ।
ਸੁੰਡੀ ਸਾਂਡੀ ਝੜ ਜਾਂਦੀ ਹੈ ਨਾਲੇ।
ਬਿਮਾਰੀ ਨਹੀਂ ਲੱਗਦੀ ਹੈ ਇੱਕਣਾ ਜੇ ਮੀਂਹ ਪਈ ਜਾਂਦਾ।
ਮੈਂ ਕਹਿੰਦੀ ਸੁੰਡੀ ਝੜ ਜਾਂਦੀ ਹੈ।
ਹਾਂ, ਨਾਲ ਨਾਲ ਹਵਾ ਚੱਲਦੀ ਹੈ।
ਚਲ ਠੰਡਾ
ਲੈ, ਤੇਜ਼ ਹੋ ਗਿਆ, ਤੇਜ਼ ਹੋ ਗਿਆ, ਤੇਜ਼ ਹੋ ਗਿਆ। ਹੋ ਗਿਆ ਤੇਜ਼, ਲੈ।
ਹੋਰ ਤੇਜ਼ ਹੋ ਗਿਆ, ਹਾਏ ਹਾਏ, ਇਹ ਤਾਂ ਤੇਜ਼ ਹੋ ਗਿਆ।
ਇਹ ਨਹੀਂ ਹਟਦਾ ਅੱਜ।
ਤੇਜ਼ ਹੋ ਗਿਆ ਸਗੋਂ।
ਸਾਡੇ ਪਿਛਲੇ ਪਾਸੇ ਮਸਾਂ ਪਾਣੀ ਸੁੱਕਦਾ ਤਾ, ਮੀਂਹ ਪੈ ਜਾਂਦਾ ਫੇਰ। ਉਹ ਗਲੀ ਚ ਗਿੱਲੀ ਹੋ ਜਾਂਦੀ ਆ।
ਆਹ ਦੇਖੋ, ਐਨ ਪੂਰਾ ਪੈ ਰਿਹਾ ਧੜਮ ਧੜਮ।
ਰੋਪੜ ਪਹਿਲਾਂ ਹੀ ਪੈਂਦਾ ਤਾਂ ਜਦ।
ਤੇ ਚਾਚੀ ਇਹ ਨਾ ਰੋਪੜ ਪੈ ਲਿਆ ਤੇ ਛਿੱਟਾ। ਆਹ ਸਾਈਡ ਲਵਾ ਸਕਦੇ ਮੰਮੀ ਛਤਰੀ ਹੈ ਨਾ, ਇਹ ਖੋਲ੍ਹਣੇ ਵਾਲੀ ਤੇ ਲੱਗਣੇ ਵਾਲੀ। ਲੇਕਿਨ ਤੁਹਾਡੇ ਸ਼ੀਸ਼ੇ ਨੂੰ ਵੀ ਇੱਧਰ ਨਾ ਛਾਵਾਂ ਰਹੂਗੀ। ਜਿੱਕਣਾ ਹੁਣ ਚਾਚੇ ਜੀ ਦੀ ਗੱਡੀ ਆ ਗਈ, ਉਹ ਇੱਧਰ ਲਾ ਕੇ ਉੱਪਰ ਐ ਛਤਰੀ ਵੀ ਖੁੱਲ ਜੇ ਕਰੇ, ਉਹ ਵਿੱਚ ਨੂੰ ਇਕੱਠੀ ਹੋ ਜੇ ਕਰੇ।
ਪੈਣੇ ਲੱਗ ਗਿਆ ਤਾਂ।
ਇਹ ਨਹੀਂ ਹਟਦਾ। ਚਲ ਹੁਣ ਪਾਰਕ 'ਚ ਪਾਣੀ ਤਾਂ ਨਹੀਂ ਖੜਦਾ ਟੇਢਾ ਮੇਢਾ। ਹਾਂਜੀ।
ਹਾਂਜੀ।
ਅੱਜ ਨਹੀਂ ਖੜਦਾ।
ਅੱਜ ਨਹੀਂ ਹਟ ਰਿਹਾ ਵੀ।
ਮੈਂ ਜਾਣਾ ਵੀ ਤਾਂ। ਹੁਣ ਘੱਟੇ ਤੇ ਜਾਣਾ ਹੁਣ।
ਰੁਕ ਜਾਓ ਹਾਲੇ।
ਹੋਰ ਕੀ ਕਰਦੇ?
ਪਤਾ ਨਹੀਂ, ਮੀਂਹ ਦੇਖਦੇ ਤੇ।
ਮੈਂ ਠੀਕ ਆ, ਤੇਰਾ ਪੱਧਰਾ ਜਿਹਾ ਹੋ ਗਿਆ, ਠੀਕ ਹੋ ਗਿਆ।
ਹਾਂਜੀ।
ਬਸ ਹੌਲੀ ਹੌਲੀ ਜਿਤਨਾ ਰੋੜੇ 'ਚ ਕੱਢੀ ਜਾਂਦਾ, ਕੱਢੀ ਜਾਓ।
ਹਾਂ।
ਰੋਜ਼ ਸੱਟ ਲਾ, ਪੰਮੂ ਹੋਰਾਂ ਹੀ ਲਾ ਦਿੰਦੇ ਰੋਜ਼ ਆ ਕੇ।
ਹੋ ਗਈ ਸੋਹਣੀ ਸਫਾਈ ਹੁਣ ਤਾਂ। ਹਾਂ, ਬਸ ਠੀਕ ਹੈ, ਪੰਮੂ ਹੋਰਾਂ ਨੂੰ ਲਾ ਲਿਆ ਕਰ ਥੋੜੀ ਦੇਰ।
ਖੇਲੀ ਜਾਂਦੇ ਆ।
ਖੇਲੀ ਜਾਂਦੇ, ਨਾਲੇ ਕੱਢੀ ਜਾਂਦੇ ਆ।
ਉਹਨਾਂ ਨੂੰ ਕਹਿੰਦੇ ਇੱਕ ਇੱਕ ਤਸਲਾ ਦੇ ਦੇਣਾ, ਇੱਕ ਇੱਕ ਤਸਲਾ ਭਰਨਾ, ਭਰ ਦਿਆ ਕਰਨਾ ਉਹਨਾਂ ਨੇ ਚਾਅ ਚਾਅ ਚ।
ਚਾਅ ਚਾਅ ਚ।
ਹੈ ਦੇਖ ਲਓ, ਸਨਰੂਫ ਦਾ ਹੈ ਤਾਂ ਰਿਸਕ ਵਾਲਾ ਕੰਮ ਆ ਸਨਰੂਫ ਗੱਡੀਆਂ ਦਾ, ਹੈ ਨਾ?
ਹਾਂਜੀ।
ਜਿੰਨਾ ਕਿਸ ਹਿਸਾਬ ਨਾਲ ਫਿਕਸ ਕਰ ਦਿੰਦੇ ਆ, ਕੋਈ ਪਾਣੀ ਜਾਂਦਾ ਹੀ ਨਹੀਂ ਅੰਦਰ।
ਰਬੜਾਂ ਲਾ ਦਿੰਦੇ। 4, 4:30 ਦਾ ਹੀ ਪੈ ਰਿਹਾ ਮੀਂਹ।
ਹਾਂ, ਉੱਥੇ ਵੀ ਜੀਰਕਪੁਰ ਵੀ ਹੈ ਤਾਂ।
ਹਾਂਜੀ।
ਰਾਤ ਨੂੰ ਵੀ ਪੈਂਦਾ ਤਾ ਮੈਂ ਕਿਹਾ।
ਰਾਤ ਨੂੰ?
ਹਾਂ।
ਰਾਤ ਵੀ ਪਈ ਹੋਈ ਆ ਪੂਰ ਪੂਰ ਜੀ।
ਪਈ ਹੋ ਗਿਆ।
ਕਿੰਨਾ ਤੇਜ਼ ਹੋਈ ਜਾਂਦਾ।
ਤੇ ਹੁਣ ਏਦਾਂ ਖਤਰਾ ਹੈ, ਇਹ ਸਾਲਾ ਬੂਟੇ ਗਿਰ ਜਾਂਦੇ, ਜਿਹੜੀ ਹਵਾ ਚੱਲਦੀ ਹੈ ਨਾ।
ਇਹ ਕੰਮ ਖਰਾਬ ਕਰਦਾ। ਖੇਤਾਂ 'ਚ ਖੜਾ ਵੀ ਪਾਣੀ ਹੁਣ ਸਾਰਿਆਂ ਦੇ। ਇੱਧਰਲੀ ਸਾਈਡ ਸਾਰੇ ਖੇਤਾਂ 'ਚ ਪਾਣੀ ਪਾਣੀ ਹੋਇਆ ਵਾ।
ਪਾਣੀ ਪੈਰ ਹੁਣ ਪਤਾ ਜੇ ਤੇਰੀਆਂ ਜੜ੍ਹਾਂ ਪੋਲੀਆਂ ਹੋ ਜਾਂਦੀਆਂ।
ਜਦ ਗਿਰ ਸਕਦੇ ਆ, ਹਨਾ?
ਜਦੋਂ ਧਰਤੀ ਸੁੱਕਦੀ, ਜਦੋਂ ਮੀਂਹ ਪੈ ਜਾਂਦਾ, ਦੇਖੋ ਕਿੰਨੀ ਤੇਜ਼ ਹੋ ਗਿਆ।
ਸਕੂਲ ਵਾਲੇ ਨਿਆਣੇ ਛੁੱਟੀ ਹੋਣੀ, ਸਾਰੇ ਨੂੰ ਭੇਜਣਾ।
ਉਹ ਭਿੱਜਦੇ ਹੀ ਜਾਂਦੇ ਉਹ।
ਕਿਆ ਕਰੇ ਹੁਣ, ਪ੍ਰਬੰਧ ਤਾਂ ਵੀ ਹੈ ਨਹੀਂ। ਹੁਣ ਘਰਾਂ ਨੂੰ ਪਤਾ ਨਹੀਂ ਚੱਕਰ, ਸਾਰੇ ਕੱਪੜੇ, ਸਾਰੇ ਕਿਤਾਬਾਂ ਗਿੱਲੇ ਕਰ ਲੈਣੇ ਇਹਨਾਂ ਨੇ।
ਹਾਂਜੀ।
ਚਲੋ ਤਾਂ ਪਹਿਲਾਂ ਵੀ ਥੋੜਾ
ਸਾਫ਼ ਕਰ ਗਿਆ ਨਾ ਮਿਸਤਰੀ ਵੀਰਾ।
ਹਾਂਜੀ। ਬਾਕੀ ਮੀਂਹ ਪਈ ਜਾਂਦਾ ਰੋਜ਼।
ਉਰੇ ਕਿਆ ਰੱਖਿਆ ਚੌਰਸ ਦਾ ਫਿਰ ਇਹ?
ਇਹ ਦੂਏ ਬਾਥਰੂਮ ਵਾਲੇ।
ਰਸੋਈ ਦਾ ਪਾਣੀ। ਇਹ ਮਤਲਬ ਉਰੇ ਉਹ ਹੈ ਨਾ ਹੌਦੀ।
ਅੱਛਾ, ਨਿਸ਼ਾਨ ਲਗਾਤਾ।
ਹਾਂ।
ਵੀ ਕੱਲ੍ਹ ਨੂੰ ਖੋਲ੍ਹਣੀ ਹੋਈ।
ਹਾਂ, ਫਿਰ ਇੰਨਾ ਕੁ ਡੱਬਾ ਹੀ ਚੱਕ ਹੋ ਜੀ।
ਠੀਕ ਹੈ, ਠੀਕ ਹੈ। ਬੋਲਟ ਵੀ ਨਾ ਮੀਂਹ ਚ ਨਾ ਖਰਾਬ ਕਰਤਾ।
ਉਹ ਵੀ ਅੱਜ ਗੱਡੀ ਕੱਢਣੇ ਕਰਕੇ ਹੋ ਗਿਆ, ਨਹੀਂ ਤਾਂ ਇੱਥੇ ਹੀ ਖੜਾ ਤਾ ਸਵੇਰੋਂ।
ਇਹਨੂੰ ਨਾ ਖੂੰਜੇ ਦੇ ਵਿੱਚ ਨੂੰ ਲਾ ਲਿਆ ਕਰ।
ਆਹ ਸਾਈਡ ਲਾਇਆ ਪਤਾ ਉਰੇ।
ਜਾਂ ਇੱਥੇ ਨੂੰ ਲਾ ਲਿਆ ਕਰ।
ਹਾਂ, ਇੱਥੇ ਵੀ ਲੱਗ ਸਕਦਾ ਮੈਂ ਤਾਂ।
ਇੱਥੇ ਵੀ ਲੱਗ ਜਾਣਾ, ਪਤਾ।
ਹਾਂ, ਗਲੀ 'ਚ ਵੀ ਖੜਦਾ ਤਾਂ।
ਪਾਣੀ ਨਾਲ ਜਰ ਪੈਂਦੀ ਬਹੁਤ।
ਹਾਂ।
ਹਾਂਜੀ।
ਉਹ ਸਵੇਰੋਂ ਜਾਣੇ ਕਰਕੇ ਛੇਤੀ ਕਰ ਗਿਆ ਮੈਂ।
ਔਰ ਲੱਗ ਗਿਆ ਖੜਨ ਪਾਣੀ।
ਬਸ ਹੁਣ
16 ਨਹੀਂ।
16 ਨਹੀਂ, ਪਰਸੋਂ।
ਸੰਗਰਾਂਦ ਤੋਂ ਬਾਅਦ ਫਰਕ ਪਊਗਾ ਨਾ।
ਹਾਂਜੀ।
ਹਾਂ, ਫਿਰ ਅਗਲਾ ਮਹੀਨਾ ਚੜ੍ਹ ਜਾਣਾ। ਪਰ ਆਹ 2 ਮਹੀਨੇ ਲਗਾਤਾਰ ਮੀਂਹ ਪਈ ਹੋ ਗਿਆ, 2 ਮਹੀਨੇ ਨਹੀਂ ਹਟਿਆ ਮੀਂਹ।
ਤਾਂ ਸੋਹਣਾ ਮੌਸਮ ਠੰਡਾ ਰੱਖਿਆ।
ਹਾਂ, ਮੌਸਮ। ਹਾਂ, ਪਰ ਗਰਮੀ, ਦਿਨ 'ਚ ਤਾਂ ਗਰਮੀ ਕੱਲ੍ਹ ਬਹੁਤ ਸੀ।
ਕੱਲ੍ਹ ਹੈਗੀ ਸੀ।
ਕੱਲ੍ਹ ਬਹੁਤ ਧੁੱਪ ਤੇਜ਼ ਸੀ।
ਨਾ, ਉਹ ਹਵਾ ਸਾਡੇ ਠੰਡੀ ਚੱਲੀ ਗਈ। ਪਾਣੀ ਆ ਗਿਆ।
ਬੂਟ ਲੱਗ ਗਏ ਭਿੱਜਣ ਹੁਣ ਤਾਂ।
ਤੇਜ਼ ਹੋ ਗਿਆ ਨਾ ਮੀਂਹ।
ਹਾਂ, ਤੇਜ਼ ਹੋਈ ਜਾਂਦਾ ਬਾਈ। ਹੁਣ ਨਹੀਂ ਰੇਹ ਪੈਂਦਾ ਜਿਹੜਾ ਕੱਲ੍ਹ ਰੇਹ ਲੈ ਕੇ ਆਉਣ ਲੱਗੇ ਤਾਂ ਅੱਜ।
ਚੱਲ ਹੁਣ ਮੀਂਹ ਤੇ ਬਾਅਦ ਹੀ ਪਾਈਂ।
ਮੀਂਹ ਤੇ ਬਾਅਦ ਹੀ ਪਾਊਂਗਾ ਹੁਣ ਤਾਂ। ਮੀਂਹ ਨਹੀਂ ਹਟ ਰਿਹਾ ਹੈ। ਗੋਲੂ ਅੰਕਲ ਜੀ ਵੀ ਕਹਿੰਦੇ ਤੇ, ਕਹਿੰਦੇ ਮੀਂਹ ਨੂੰ ਦੇਖ ਲਈਂ ਪਹਿਲਾਂ ਕਹਿੰਦੇ।
ਹਾਂ।
ਹਨਾ, ਫੇਰ ਰੇਹ ਪਾਈਂ।
ਤੇ ਹੁਣ ਮੀਂਹ ਤੇ ਬਾਅਦ।
ਜੇ ਅੱਜ ਸਵੇਰੇ ਪਾ ਜਾਂਦਾ ਫਿਰ ਕੰਮ ਜਿਹਾ ਹੋ ਗਿਆ ਤਾ।
ਨਹੀਂ, ਨਹੀਂ, ਫਿਰ ਤਾਂ ਹਟ ਜਾਣਾ ਤਾ।
ਹਾਂ।
ਹੁਣ ਮੀਂਹ ਤੇ ਬਾਅਦ ਹੀ ਪਾਈਂ।
ਮੀਂਹ ਤੇ ਬਾਅਦ ਦੇਖੂੰਗਾ।
ਸਟੈਂਡ ਤਾਂ ਗੱਡੀ ਕਰਕੇ ਅੰਦਰ ਕਰੇ ਹੀ ਨਹੀਂ ਹੈ।
ਚੱਲ ਕੋਈ ਨਹੀਂ, ਸ਼ਾਮ ਲੈ ਉੱਪਰ ਭਿੱਜਦਾ ਪੈਂਦਾ ਨਹੀਂ ਪਾਣੀ।
ਨਾ ਭਿੱਜ।
ਬੱਦਰਾ ਹੈ ਉੱਪਰ।
ਨਹੀਂ ਜੀ।
ਤੇ ਲੋ ਜੀ, ਕਰਦੇ ਵੀਡੀਓ ਬੰਦ ਆਪਾਂ ਉਰੀ ਤੇ ਮਿਲਦੇ ਹੁਣ ਅਗਲੇ ਵਲੌਗ 'ਚ। ਹੁਣ ਅਗਲਾ ਮੀਂਹ ਵਾਲੀ ਸ਼ੁਰੂ ਕਰੂੰਗਾ ਦੁਬਾਰਾ।
ਠੀਕ।
ਚਾਚਾ ਜੀ ਨਾਲ ਗੱਲਾਂ ਕਰਾਂਗੇ ਦੋ ਕੁ, ਤੁਹਾਨੂੰ ਉਹ ਵੀ ਦੱਸੂੰਗਾ। ਨਾਲੇ ਕੁਛ ਡੈਡੀ ਜੀ ਬਾਰੇ ਅਪਡੇਟ ਦਵਾਂਗੇ ਅਗਲੀ ਵੀਡੀਓ 'ਚ। ਓਕੇ ਜੀ, ਬਾਏ ਬਾਏ, ਮਿਲਦੇ ਕਿਸੇ ਫਿਰ ਅਗਲੇ ਵਲੌਗ 'ਚ।